ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਲਤਾਨਪੁਰ ਤੋਂ ਉਦਾਸੀਆਂ ਲਈ ਚੱਲਣਾ। ਕੁਝ ਦਿਨ ਸੁਲਤਾਨਪੁਰ ਲੋਧੀ ਵਿਖੇ ਕੀਰਤਨ ਦਾ ਪ੍ਰਵਾਹ ਚਲਾ ਕੇ ਅਤੇ ਨਗਰ ਵਾਸੀਆਂ ਨੂੰ ਸੱਚੇ ਧਰਮ ਦਾ ਉਪਦੇਸ਼ ਦੇ ਕੇ ਗੁਰੂ ਜੀ ਸੰਸਾਰ ਦਾ ਕਲਿਆਣ ਕਰਨ ਵਾਸਤੇ ਨਿਕਲ ਤੁਰੇ। ਉਹਨਾਂ ਆਪਣੇ ਇਸ ਉਦੇਸ਼ ਬਾਰੇ ਬੇਬੇ ਨਾਨਕੀ ਜੀ ਅਤੇ ਪਤਨੀ ਸੁਲੱਖਣੀ ਜੀ ਨੂੰ ਜਦ ਦੱਸਿਆ ਤਾਂ ਉਹ ਬਹੁਤ ਉਦਾਸ ਹੋ ਗਈਆਂ। ਬੇਬੇ ਨਾਨਕੀ ਦਾ ਪਿਆਰ ਵੀਰ ਲਈ ਉਸ ਦੀਆਂ ਅੱਖਾਂ ਸਾਹਮਣੇ ਹੀ ਇੱਕ ਪੂਜਨੀਕ ਹਸਤੀ ਬਣ ਗਿਆ ਸੀ। ਰਾਏ ਬੁਲਾਰ ਅਤੇ ਬੇਬੇ ਨਾਨਕੀ ਪਹਿਲੇ ਦੋ ਵਿਅਕਤੀ ਸਨ ਜਿਨ੍ਹਾਂ ਨੂੰ ਇਹ ਪਤਾ ਲੱਗ ਗਿਆ ਸੀ ਕਿ ਨਾਨਕ ਨਿਰੰਕਾਰੀ ਰੂਪ ਹੈ ਅਤੇ ਉਹ ਇਸ ਸੜਦੀ ਬਲਦੀ ਦੁਨੀਆ ਨੂੰ ਸ਼ਾਂਤ ਕਰਨ ਵਾਸਤੇ ਆਏ ਹਨ। ਇਸ ਲਈ ਉਸ ਨੂੰ ਇਹ ਫਖਰ ਸੀ ਕਿ ਉਸ ਦਾ ਵੀਰ ਅਕਾਰਥ ਹੀ ਪਰਿਵਾਰ ਨੂੰ ਛੱਡ ਕੇ ਨਹੀਂ ਜਾ ਰਿਹਾ ਸੀ, ਬਲਕਿ ਉਹ ਲੋਕਾਈ ਨੂੰ ਪ੍ਰੇਮ ਦੀ ਸਿੱਖਿਆ ਦੇਣ ਜਾ ਰਹੇ ਸਨ। ਗੁਰੂ ਸਾਹਿਬ ਨੇ ਉਹਨਾਂ ਨੂੰ ਦਿਲਾਸਾ ਦਿੱਤਾ, ਅਸੀਂ ਸਭ ਜੀਵ ਪਰਮਾਤਮਾ ਦੇ ਆਸਰੇ ਹਾਂ, ਪਰਮਾਤਮਾ ਸਭ ਦੀ ਪਾਲਣਾ ਕਰਦਾ ਹੈ, ਉਹ ਤੁਹਾਡੀ ਵੀ ਪਾਲਣਾ ਕਰੇਗਾ। ਮੈਂ ਕਿਤੇ ਦੂਰ ਨਹੀਂ ਚੱਲਿਆ, ਸਦਾ ਹੀ ਤੁਹਾਡੇ ਪਾਸ ਹਾਂ। ਜਦ ਵੀ ਤੁਸੀਂ ਮੈਨੂੰ ਯਾਦ ਕਰੋਗੇ, ਮੈਂ ਉਸੇ ਵੇਲੇ ਤੁਹਾਡੇ ਪਾਸ ਪਹੁੰਚ ਜਾਵਾਂਗਾ। ਇਸ ਤਰ੍ਹਾਂ ਘਰ ਵਾਲਿਆਂ ਨੂੰ ਧਰਵਾਸ ਦੇ ਕੇ ਸਾਰੇ ਨਗਰ ਨੂੰ ਅਲਵਿਦਾ ਕਹਿ ਕੇ ਗੁਰੂ ਜੀ ਲੰਮੇ ਪੰਧ ਤੇ ਨਿਕਲ ਤੁਰੇ। ਨਵਾਬ ਦੌਲਤ ਖਾਂ ਲੋਧੀ ਅਤੇ ਹੋਰ ਅਮੀਰ ਵਜ਼ੀਰ ਵੀ ਭਿੱਜੀਆਂ ਅੱਖਾਂ ਨਾਲ ਗੁਰੂ ਜੀ ਨੂੰ ਅਲਵਿਦਾ ਕਹਿਣ ਆਏ। ਸਾਰਾ ਸ਼ਹਿਰ ਇੰਨਾ ਉਦਾਸ ਹੋ ਗਿਆ ਜਿਵੇਂ ਉਹਨਾਂ ਦੀ ਸਭ ਤੋਂ ਪਿਆਰੀ ਚੀਜ਼ ਕਿਤੇ ਦੂਰ ਜਾ ਰਹੀ ਹੋਵੇ। ਸੁਲਤਾਨਪੁਰ ਲੋਧੀ ਤੋਂ ਚੱਲ ਕੇ ਗੁਰੂ ਜੀ ਨੇ ਬਿਆਸਾ ਨਦੀ ਨੂੰ ਪਾਰ ਕੀਤਾ ਤੇ ਉਸ ਉਜਾੜ ਵਾਲੇ ਸਥਾਨ ਤੇ ਜਾ ਬੈਠੇ ਜਿੱਥੇ ਅੱਜਕੱਲ੍ਹ ਗੋਇੰਦਵਾਲ ਸ਼ਹਿਰ ਵਸਦਾ ਹੈ। ਗੁਰੂ ਜੀ ਨੇ ਇੱਕ ਸੰਘਣੇ ਬ੍ਰਿਛ ਦੇ ਹੇਠਾਂ ਡੇਰਾ ਕਰ ਲਿਆ। ਜਦ ਕੁਝ ਸਮਾਂ ਬੀਤ ਗਿਆ ਤਾਂ ਭਾਈ ਮਰਦਾਨਾ ਜੀ ਕਹਿਣ ਲੱਗੇ, ਸਤਿਗੁਰ ਜੀ, ਮੈਨੂੰ ਬਹੁਤ ਭੁੱਖ ਲੱਗੀ ਹੈ। ਤੁਸੀਂ ਉਜਾੜ ਵਿੱਚ ਬੈਠ ਗਏ ਹੋ ਜਿੱਥੇ ਦੂਰ ਦੂਰ ਤੱਕ ਮਨੁੱਖ ਦਿਖਾਈ ਨਹੀਂ ਦਿੰਦਾ ਹੈ। ਗੁਰੂ ਜੀ ਨੇ ਮਰਦਾਨਾ ਜੀ ਦੀ ਇਹ ਗੱਲ ਸੁਣ ਕੇ ਮੁਸਕਰਾਏ ਅਤੇ ਫਰਮਾਇਆ, ਜਿਸ ਅਸਥਾਨ ਉੱਤੇ ਅਸੀਂ ਬੈਠੇ ਹਾਂ, ਇੱਥੇ ਕੁਝ ਸਮੇਂ ਬਾਅਦ ਇੱਕ ਭਲਾ ਪੁਰਸ਼ ਸ਼ਹਿਰ ਆਬਾਦ ਕਰੇਗਾ। ਇੱਥੇ ਪ੍ਰਭੂ ਦੇ ਨਾਮ ਦਾ ਜਾਪ ਹੋਵੇਗਾ ਤੇ ਸਾਡੀ ਸਿੱਖੀ ਦਾ ਵਿਸਥਾਰ ਹੋਵੇਗਾ। ਬਾਕੀ ਰਹੀ ਤੇਰੀ ਭੁੱਖ ਦੀ ਗੱਲ, ਹਾਲੇ ਤਾਂ ਅਸੀਂ ਕੁਝ ਪੈਂਡਾ ਵੀ ਨਹੀਂ ਕੀਤਾ, ਅਸੀਂ ਬਹੁਤ ਲੰਮੀਆਂ ਯਾਤਰਾਵਾਂ ਕਰਨੀਆਂ ਹਨ, ਤੈਨੂੰ ਕੁਝ ਸਬਰ ਸੰਤੋਖ ਤੋਂ ਵੀ ਕੰਮ ਲੈਣਾ ਪਵੇਗਾ। ਗੁਰੂ ਜੀ ਉੱਥੇ ਬੈਠੇ ਹੀ ਸਨ ਤਾਂ ਉਸ ਜ਼ਮੀਨ ਦਾ ਮਾਲਕ ਆਪਣੇ ਖੇਤਾਂ ਵਿੱਚ ਫੇਰਾ ਮਾਰਨ ਆਇਆ। ਉਸ ਜਦ ਵੇਖਿਆ ਕਿ ਉਸ ਖੇਤ ਵਿੱਚ ਦੋ ਸਾਧੂ ਆਰਾਮ ਕਰ ਰਹੇ ਹਨ ਤਾਂ ਉਹ ਆਪਣੇ ਘਰ ਨੂੰ ਮੁੜ ਗਿਆ। ਘਰ ਵਿੱਚੋਂ ਕੁਝ ਪ੍ਰਸ਼ਾਦੇ ਅਤੇ ਦੁੱਧ ਲੈ ਕੇ ਗੁਰੂ ਜੀ ਪਾਸ ਹਾਜ਼ਰ ਹੋ ਗਿਆ। ਗੁਰੂ ਜੀ ਨੂੰ ਬੰਦਨਾ ਕਰਕੇ ਉਸ ਬੇਨਤੀ ਕੀਤੀ, ਸੰਤ ਜੀ, ਮੈਂ ਕੁਝ ਅੰਨ ਪਾਣੀ ਅਤੇ ਦੁੱਧ ਲੈ ਕੇ ਆਇਆ ਹਾਂ, ਕਿਰਪਾ ਕਰਕੇ ਸੇਵਨ ਕਰੋ। ਗੁਰੂ ਜੀ ਨੇ ਉਸ ਪਾਸੋਂ ਦੁੱਧ ਅਤੇ ਪ੍ਰਸ਼ਾਦੇ ਲੈ ਲਏ ਤੇ ਉਸ ਮਨੁੱਖ ਨੂੰ ਕਹਿਣ ਲੱਗੇ, ਪੁਰਸ਼ਾ, ਤੇਰਾ ਕਿਹੜਾ ਪਿੰਡ ਹੈ? ਉਸ ਮਨੁੱਖ ਨੇ ਦੱਸਿਆ ਕਿ ਉਹ ਵੈਰੋਵਾਲ ਦਾ ਰਹਿਣ ਵਾਲਾ ਹੈ।
ਫਿਰ ਗੁਰੂ ਜੀ ਨੇ ਪੁੱਛਿਆ, ਪੁਰਖਾ, ਇਹ ਜ਼ਮੀਨ ਤੇਰੀ ਹੈ? ਉਸ ਮਨੁੱਖ ਨੇ ਗੁਰੂ ਜੀ ਵੱਲ ਵੇਖਿਆ। ਉਹਨਾਂ ਦੇ ਚਿਹਰੇ ਤੇ ਉਸ ਨੂੰ ਇਲਾਹੀ ਨੂਰ ਵਿਖਾਈ ਦਿੱਤਾ। ਆਪ ਵੀ ਕਿਸੇ ਅਦੁੱਤੀ ਸਰੂਰ ਵਿੱਚ ਭਰ ਕੇ ਉਹ ਬੋਲਿਆ, ਮਹਾਂਪੁਰਸ਼ੋ, ਇਹ ਜ਼ਮੀਨ ਤੁਹਾਡੀ ਹੀ ਹੈ, ਮੈਂ ਤਾਂ ਤੁਹਾਡਾ ਰਾਹਕ ਹਾਂ। ਸਤਿਗੁਰੂ ਜੀ ਇਹ ਉੱਤਰ ਸੁਣ ਕੇ ਬਹੁਤ ਪ੍ਰਸੰਨ ਹੋਏ ਅਤੇ ਕਹਿਣ ਲੱਗੇ, ਕਿਸੇ ਦਿਨ ਤੇਰੀ ਇਸ ਜ਼ਮੀਨ ਉੱਤੇ ਇੱਕ ਸੁੰਦਰ ਸ਼ਹਿਰ ਵਸੇਗਾ ਅਤੇ ਤੂੰ ਆਪਣੇ ਇਲਾਕੇ ਦਾ ਵੱਡਾ ਸਰਦਾਰ ਬਣੇਗਾ। ਇਹ ਵਰ ਦੇ ਕੇ ਗੁਰੂ ਜੀ ਨੇ ਮਰਦਾਨੇ ਨੂੰ ਪ੍ਰਸ਼ਾਦੇ ਖਾਣ ਨੂੰ ਦਿੱਤੇ ਤੇ ਦੁੱਧ ਦਾ ਕਟੋਰਾ ਵੀ ਉਸ ਦੇ ਅੱਗੇ ਧਰ ਦਿੱਤਾ। ਇਹ ਵੇਖ ਕੇ ਉਹ ਜ਼ਿਮੀਂਦਾਰ ਬਹੁਤ ਹੈਰਾਨ ਹੋਇਆ ਅਤੇ ਕਹਿਣ ਲੱਗਾ, ਮਹਾਰਾਜ, ਤੁਸਾਂ ਤਾਂ ਅੰਨ ਨੂੰ ਮੂੰਹ ਨਹੀਂ ਲਾਇਆ ਹੈ। ਮੇਰੀ ਬੇਨਤੀ ਮੰਨ ਕੇ ਕੁਝ ਅੰਨ ਪਾਣੀ ਛਕ ਕੇ ਮੈਨੂੰ ਕਿਰਤਾਰਥ ਕਰੋ। ਗੁਰੂ ਜੀ ਨੇ ਉਸ ਦੀ ਬੇਨਤੀ ਮੰਨ ਕੇ ਕੁਝ ਦੁੱਧ ਛਕਿਆ। ਉਸ ਤੋਂ ਬਾਅਦ ਗੁਰੂ ਜੀ ਅੱਗੇ ਚੱਲ ਕੇ ਉਸ ਸਥਾਨ ਤੇ ਪਹੁੰਚ ਗਏ ਜਿੱਥੇ ਅੱਜ ਕੱਲ੍ਹ ਅੰਮ੍ਰਿਤਸਰ ਸ਼ਹਿਰ ਵਸਦਾ ਹੈ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਤਾਂ ਇਸ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।